ਆ ਕੀ ਕਰੀ ਜਾਂਦੀ ਸੋਹਣੇ ਤੂੰ?
ਇਹ ਨਾ ਆਪਾਂ ਤੌੜਾ ਲਿਆ ਸੀਗਾ ਨਵਾਂ, ਤੇ ਉਹ ਮੈਂ ਭਰਦੀ ਹੈਗੀ ਧੋ ਕੇ, ਤੇ ਹਜੇ ਫਰਿੱਜ ਫਰੁੱਜ ਦੇ ਪਾਣੀ ਨਾਲ ਤਾਂ ਨਾ ਗਲਾ ਖਰਾਬ ਹੋ ਜਾਂਦਾ ਫਿਰ।
ਹਾਂ। ਅੱਛਾ। ਭਰੀ ਤਾਂ ਜਾਨੀ ਆ, ਇਹ ਨੀ ਮੈਂ ਪੁੱਛਦਾ।
ਹੂੰ।
ਆਹ ਤਾਂ ਤੈਨੂੰ ਐ ਪੁੱਛਦਾ ਵੀ ਕਣਕ ਕਿਉਂ ਪਾਈ ਜਾਂਦੀ ਇਹਦੇ ਵਿੱਚ?
ਕਣਕ ਤੁਹਾਨੂੰ ਪਤਾ ਨਹੀਂ ਹੈਗਾ ਗਾ?
ਨਾ, ਮੈਨੂੰ ਨੀ ਪਤਾ।
ਕਣਕ ਇਹ ਮਤਲਬ ਕਿ ਪਹਿਲਾਂ ਜਦੋਂ ਨਵਾਂ ਤੌੜਾ ਭਰਦੇ ਹੁੰਦੇ ਹਨਾ, ਤੇ ਉਦੋਂ ਨਾ ਪੁਰਾਣੀਆਂ ਬੁੜੀਆਂ ਕੀ ਕਰਦੀਆਂ ਹੁੰਦੀਆਂ ਨੇ, ਮੇਰੀ ਮੰਮੀ ਲਾ ਲਾ, ਦਾਦੀ ਲਾ ਲਾ, ਮੈਂ ਉਹਨਾਂ ਨੂੰ ਦੇਖਿਆ ਅੱਗੇ, ਤੇ ਉਹ ਕਣਕ ਪਾ ਕੇ ਨਾ ਤੌੜੇ ਦੇ ਵਿੱਚ, ਨਵੇਂ ਦੇ ਵਿੱਚ, ਫੇਰ ਉਹਨੂੰ ਭਰ ਕੇ ਵੀ ਮਤਲਬ ਕਿ ਡੋਲ ਦਿੰਦੀਆਂ ਥੋੜਾ ਜਿਹਾ ਪਾਣੀ ਪਾ ਕੇ ਉਦੋਂ ਬਾਅਦ, ਤੇ ਫੇਰ ਉਹਨੂੰ ਭਰ ਕੇ ਰੱਖਦੀਆਂ ਹੁੰਦੀਆਂ।
ਹੂੰ। ਅੱਛਾ। ਹੂੰ। ਹੂੰ। ਅੱਛਾ। ਹੂੰ।
ਕਹਿੰਦੀਆਂ ਹੁੰਦੀਆਂ ਵੀ ਨਵੇਂ ਤੌੜੇ 'ਚ ਕਣਕ ਪਾ ਕੇ ਤੇ ਫੇਰ ਵੀ ਭਰਦੇ ਹੁੰਦੇ ਆ ਉਦੋਂ ਬਾਅਦ।
ਅੱਛਾ।
ਵੀ ਤਾਂ ਕਰਕੇ ਮੈਂ ਵੀ ਮਹਾਂ ਦੇਖਾਂ, ਮੇਰੇ ਨਾ ਕੱਲ ਆਪਾਂ ਤੌੜਾ ਲਿਆ ਸੀਗਾ ਨਵਾਂ, ਮੇਰੇ ਯਾਦ ਆ ਗਿਆ ਵੀ ਮੰਮੀ ਹੋਰੀਆਂ ਐਵੇਂ ਕਰਦੀਆਂ ਹੁੰਦੀਆਂ ਸੀ, ਤੇ ਮੈਂ ਵੀ ਐਵੇਂ ਕਰਾਂ, ਤਾਂ ਕਰਕੇ ਮੈਂ ਇਹ 'ਚ ਕਣਕ ਪਾਈ ਆ।
ਅੱਛਾ। ਹੂੰ।
ਨਾਲੇ ਸਾਰੇ ਜਾਣੇ ਤੌੜੇ ਦਾ ਪਾਣੀ ਪੀਆ ਕਰੋ, ਤੇ ਵਧੀਆ ਠੰਡਾ ਹੁੰਦਾ, ਨਾਲੇ ਇਹ ਤਾਂ ਪਾਣੀ ਠੰਡਾ ਪੂਰਾ ਰਹਿੰਦਾ ਗਾ, ਰਾਤ ਨੂੰ ਭਰ ਕੇ ਰੱਖਦੇ, ਬਾਹਰ ਰੱਖਦੇ, ਤੇ ਤਾਂ ਕਰਕੇ ਨਾਲੇ ਕੋਈ ਬਿਮਾਰੀ ਨਹੀਂ ਲੱਗਦੀ ਹੈਗੀ।
ਹੂੰ ਹੂੰ। ਅੱਛਾ।
ਹੁਣ ਦੇਖ ਲਾ ਫਰਿੱਜ 'ਚ ਪਾਣੀ ਆਪਾਂ ਰੱਖ ਦਿੰਦੇ ਹਾਂ, ਪੀ ਲੈਂਦੇ ਹਾਂ ਹਨਾ, ਜਦੋਂ ਇੱਕਦਮ ਬਾਹਰੋਂ ਆ ਕੇ ਪਾਣੀ ਪੀ ਲੈਂਦੇ ਹਾਂ, ਆਪਣਾ ਗਲਾ ਖਰਾਬ ਹੋ ਜਾਂਦਾ ਨਾਲ ਦੀ ਨਾਲ।
ਹੂੰ।
ਤੇ ਤੌੜੇ ਦੇ ਪਾਣੀ ਨਾਲ ਬਿਲਕੁਲ ਵੀ ਨਹੀਂ ਹੁੰਦਾ ਗਾ, ਤਾਂ ਕਰਕੇ ਮੈਂ ਤੌੜਾ ਭਰ ਰਹੀ ਹਾਂ।
ਠੀਕ ਹੈ ਜੀ। ਹਾਂਜੀ।
ਤੇ ਨਾਲੇ ਆਹ ਕਣਕ ਅੱਗੇ ਐਵੇਂ ਡੋਲ ਦਿੰਦੀਆਂ ਹੁੰਦੀਆਂ ਫਿਰ ਭਰ ਕੇ।
ਅੱਛਾ।
ਅੱਗੇ ਤਾਂ ਨਲਕੇ ਨੁਲਕੇ ਹੁੰਦੇ ਸੀਗੇ ਹਨਾ ਘਰਾਂ 'ਚ, ਤੇ ਨਲਕੇ ਥੱਲੇ ਡੋਲ ਦਿੰਦੀਆਂ, ਹੁਣ ਤਾਂ ਪਰ ਨਲਕੇ ਕਿੱਥੇ ਨੇਗੇ, ਤੇ ਆਪਾਂ ਟੂਟੀ ਥੱਲੇ ਡੋਲਤੀ।
ਹੂੰ ਹੂੰ ਹੂੰ। ਅੱਛਾ, ਮੈਨੂੰ ਨੀ ਪਤਾ ਸੀ ਵੀ ਇਹ ਕਣਕ ਐ ਪਾਈ ਜਾਂਦੀ ਇਹ ਚ।
ਮੇਰੇ ਵੀ ਮੇਰੇ ਵੀ ਕੱਲ ਹੀ ਯਾਦ ਆਇਆ। ਤੇ ਨਾਲੇ ਕਮੈਂਟ ਕਰਕੇ ਦੱਸੋ ਸਾਰੇ ਜਣੇ ਕਮੈਂਟਾਂ 'ਚ ਵੀ ਕਿਹਨੂੰ ਕਿਹਨੂੰ ਇਹ ਗੱਲ ਬਾਰੇ ਪਤਾ ਹੈਗਾ।
ਹਾਂ। ਅੱਛਾ।
ਤੇ ਮੈਨੂੰ ਤਾਂ ਪਤਾ ਸੀਗਾ, ਮੈਂ ਤਾਂ ਕਰਕੇ ਮੇਰੇ ਇਹ ਗੱਲ ਯਾਦ ਆ ਗਈ। ਤੇ ਹੁਣ ਆਪਾਂ ਇਹਨੂੰ ਧੋ ਕੇ ਭਰ ਦਾਂਗੇ ਬਸ ਚੰਗੀ ਤਰ੍ਹਾਂ, ਬਾਹਰ ਰੱਖ ਦਾਂਗੇ ਤੇ ਪਾਣੀ ਠੰਡਾ ਠੰਡਾ ਹੋ ਜਾਊਗਾ ਵਧੀਆ, ਤੇ ਨਾਲੇ ਸਵਾਦ ਵੀ ਲੱਗਦਾ ਤੌੜੇ ਦਾ ਪਾਣੀ।
ਠੀਕ ਹੈ। ਠੀਕ ਹੈ ਜੀ। ਹਾਂ। ਹਾਂ, ਕੌੜੇ ਦਾ ਪਾਣੀ ਤਾਂ ਸਵਾਦ ਹੁੰਦਾ ਜੀ।
ਹੂੰ।
ਚੱਲ।
ਤੇ ਹਨਾ ਸਮੇਂ ਦੇ ਨਾਲ ਨਾਲ ਸਾਰੀਆਂ ਚੀਜ਼ਾਂ ਅਲੋਪ ਹੋ ਰਹੀਆਂ ਨੇਗੀਆਂ, ਨਵੀਂ ਨਵੀਂ ਟੈਕਨੋਲੋਜੀ ਆ ਗਈ ਗੀ।
ਹੂੰ।
ਤੇ ਨਾਲੇ ਸਾਰੇ ਜਣੇ ਕਮੈਂਟ ਕਰਕੇ ਦੱਸਿਓ ਵੀ ਕਿਹਨੂੰ ਕਿਹਨੂੰ ਪਤਾ, ਨਾਲੇ ਮੇਰੀ ਵੀਡੀਓ ਲਾਈਕ ਸ਼ੇਅਰ ਜ਼ਰੂਰ ਕਰ ਦਿਓ, ਤੇ ਨਾਲੇ ਵੀਡੀਓ ਕਿਵੇਂ ਦੀ ਲੱਗੀ ਤੁਹਾਨੂੰ ਕਮੈਂਟ ਕਰਕੇ ਉਹ ਵੀ ਦੱਸਿਓ ਜ਼ਰੂਰ।